ਤੁਸੀਂ ਦੇਖ ਰਹੇ ਹੋ hoshiarpur news ਤੇ ਮੈਂ ਹਾਂ ਅਨਿਕੇਸ਼ ਸ਼ਰਮਾ। ਸੋ ਬੀਤੀ ਨੌਂ ਸਤੰਬਰ ਨੂੰ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਵਾਪਰੀ ਸੀ, ਜਿੱਥੇ ਇੱਕ ਪ੍ਰਵਾਸੀ ਦੇ ਵੱਲੋਂ ਪੰਜ ਸਾਲਾ ਹਰਵੀਰ ਸਿੰਘ ਨੂੰ ਘਰੋਂ ਕਿਡਨੈਪ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਆਗੂਆਂ ਦੇ ਵਿੱਚ, ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਵਿਰੋਧ ਪਾਇਆ ਜਾ ਰਿਹਾ ਹੈ। ਤਾਂ ਅੱਜ candle march ਕੱਢਿਆ ਜਾ ਰਿਹਾ ਹੈ, ਸੋ ਗੱਲਬਾਤ ਵੀ ਅਸੀਂ ਕਰਾਂਗੇ। ਰਾਏ ਸਾਹਿਬ, ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਸੀ ਜਿਸ ਨੂੰ ਸ਼ਬਦਾਂ ਦੇ ਵਿੱਚ ਵੀ ਬਿਆਨ ਨਹੀਂ ਕੀਤਾ ਜਾ ਸਕਦਾ, ਤੇ ਅੱਜ candle march ਕੱਢਿਆ ਜਾ ਰਿਹਾ, ਕੀ ਕੁਝ ਕਹਿਣਾ ਚਾਹੋਗੇ ਜੀ?
ਦੇਖੋ, ਪਹਿਲਾਂ ਤਾਂ ਅੱਜ ਦਾ ਜਿਹੜਾ candle march ਪੁਰਹੀਰਾਂ ਤੋਂ ਸਰਫਰਾਜ਼ ਸ਼ਫੀ, ਸਾਡੇ ਛੋਟੇ ਵੀਰ ਮਨਜੋਤ ਹੁਣੀ ਸਾਰੇ, ਇਹ ਮਨਜਿੰਦਰ ਹੁਣੀ ਸਾਰੇ ਜਿੰਨੇ ਵੀ ਇਹ ਸਾਥੀ ਆ, ਇਹ ਇਹਨਾਂ ਨੇ ਇਹਨਾਂ ਦੀ ਅਗਵਾਈ ਦੇ ਵਿੱਚ ਔਰ ਸਾਡੇ ਮੇਅਰ ਸਾਹਿਬ ਸੁਰਿੰਦਰ ਕੁਮਾਰ ਛਿੰਦਾ ਔਰ ਸਾਡੇ ਐਮਸੀ ਸਾਹਿਬ ਹਰਪਾਲ ਸਿੰਘ ਪਾਲਾ, ਸਾਡੇ ਭੈਣ ਜੀ ਇੰਦਰਜੀਤ ਕੌਰ, ਅਸੀਂ ਸਾਰਿਆਂ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਅੱਜ ਦਾ candle march ਕੱਢਿਆ ਔਰ ਇਹਦੇ ਵਿੱਚ ਅਸੀਂ ਸਰਕਾਰ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਪਹਿਲੇ ਤੇ ਪ੍ਰਮਾਤਮਾ ਕੋਲੋਂ ਅਸੀਂ ਇਹ ਮੰਗਦੇ ਹਾਂ ਕਿ ਇਹ ਵਾਹਿਗੁਰੂ ਹਰਵੀਰ ਦੀ ਆਤਮਾ ਨੂੰ ਸ਼ਾਂਤੀ ਦੇਵੀਂ ਔਰ ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਔਰ ਦੂਸਰੀ ਗੱਲ, ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨੂੰ ਫਾਸਟ ਟਰੈਕ ਕੋਰਟ ਦੇ ਵਿੱਚ ਪਾ ਕੇ ਇਹਨੂੰ ਆਉਣ ਵਾਲੇ ਅੱਠਾਂ ਦਸਾਂ ਦਿਨਾਂ ਦੇ ਵਿੱਚ ਵਿੱਚ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਜਾਂ ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਇਹਨੇ ਬਰਬਰ ਜਿਹੜਾ ਤਸ਼ੱਦਦ ਕੀਤਾ ਉਹਦੇ ਨਾਲ ਹਰਵੀਰ ਨਾਲ, ਉਸੇ ਤਰੀਕੇ ਦਾ ਇਹਦੇ ਨਾਲ ਤਸ਼ੱਦਦ ਹੋਵੇ, ਇਹਦੀਆਂ ਲੱਤਾਂ ਬਾਹਾਂ ਕੱਟੀਆਂ ਜਾਣ, ਤਾਂ ਕਿ ਅੱਗੇ ਤੋਂ ਆਉਣ ਵਾਲੀ ਪੀੜ੍ਹੀ ਜਿਹੜੀ, ਆਉਣ ਵਾਲੇ ਲੋਕ ਜਿਹੜੇ ਜਿਹੜੇ ਲੋਕ ਤੇ ਇਦਾਂ ਦੇ ਦਰਦਨਾਕ ਹਾਦਸੇ ਕਰਦੇ ਆ, ਉਹਨਾਂ ਨੂੰ ਸਬਕ ਮਿਲ ਸਕੇ। ਸੋ ਇਹ ਸਰਕਾਰ ਨੂੰ ਅਪੀਲ ਕਰਦੇ ਆ। ਸੋ ਅਸੀਂ ਹੁਣ ਪੁਰੀਨਾ ਠਾਕੁਰ ਦੁਆਰਾ ਮੰਦਿਰ ਤੋਂ ਇਹ ਜਿਹੜਾ candle march ਚਲਾਇਆ ਸੀ ਔਰ ਥਾਣਾ ਪੁਰੀਨਾ ਨਾਲ ਕਿ ਕੋਈ ਰਿਲੇਟਡ ਹੈ ਇਹ ਮਸਲਾ, ਥਾਣਾ ਪੁਰੀਨਾ ਆ ਕੇ ਅਸੀਂ ਇਹ ਸਮਾਪਤ ਕੀਤਾ। ਸੋ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਤੁਰੰਤ ਇਹਦਾ ਉਹਦੇ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ।
ਰਾਏ ਸਾਹਿਬ, ਅੱਜ ਮੀਡੀਆ ਵਾਰਤਾ ਦੇ ਵਿੱਚ ਸੀਐਮ ਸਾਹਿਬ ਨੇ ਕਿਹਾ ਕਿ ਜਿਵੇਂ ਸਾਰੇ ਮਤੇ ਪਾ ਰਹੇ ਨੇ ਕਿ ਪ੍ਰਵਾਸੀਆਂ ਨੂੰ ਬਾਹਰ ਕੱਢੋ, ਉਹਨਾਂ ਦਾ ਕਹਿਣਾ ਇਹ ਹੈ ਕਿ ਨਿਰਾਸ਼ ਕਿਤੇ ਨਾ ਕਿਤੇ ਨਜ਼ਰ ਆਏ ਨੇ ਕਿ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਪੰਜਾਬੀ ਵੀ ਨੇ ਜਿਹੜੇ ਉਹ ਵੀ ਵੱਖ-ਵੱਖ ਦੇਸ਼ਾਂ ਦੇ ਵਿੱਚ ਕੰਮ ਕਰ ਰਹੇ ਨੇ ਜੀ, ਇਸ ਚੀਜ਼ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਹੋ?
ਅਸੀਂ ਬਿਲਕੁਲ ਜਿਹੜਾ ਕੋਈ crime ਕਰਦਾ, ਬੇਸ਼ੱਕ ਸਾਡਾ ਪੰਜਾਬੀ ਭਰਾ ਕਿਉਂ ਨਾ ਹੋਵੇ, ਬਿਲਕੁਲ ਉਹਨੂੰ ਖਿਮਾ ਨਹੀਂ ਕੀਤਾ ਜਾਊਗਾ ਜਿੱਥੇ ਵੀ ਹੋਵੇ। ਤੇ ਫਿਰ ਅਸੀਂ ਇੱਥੇ ਜਿਹੜੇ ਪ੍ਰਵਾਸੀ ਉਹਨਾਂ ਨੂੰ ਲਾਇਸੈਂਸ ਦੇ ਦਿੱਤਾ ਵੀ ਉਹ ਬਿਹਾਰ ਤੋਂ ਆਏ ਆ, ਯੂਪੀ ਤੋਂ ਆਏ ਆ, ਤਾਂ ਉਹਨਾਂ ਕੋਲ ਲਾਇਸੈਂਸ ਮਿਲ ਗਿਆ ਵੀ ਉਹ crime ਕਰਨਗੇ। ਇਹ ਮੈਂ ਕਹੂੰਗਾ ਇਹ ਪੋਲੀਟੀਕਲ ਲੋਕਾਂ ਦੀ ਦੋਗਲੀ ਨੀਤੀ ਹੈ, ਸਾਡੇ ਸੀਐਮ ਦੀ ਦੋਗਲੀ ਨੀਤੀ ਹੈ, ਜਿਹੜੀ ਬਿਲਕੁਲ ਪੰਜਾਬ ਬਰਦਾਸ਼ਤ ਨਹੀਂ ਕਰੇਗਾ। ਸੋ ਇਹ ਬਿਲਕੁਲ ਅਸੀਂ ਸਪਸ਼ਟ ਸ਼ਬਦਾਂ 'ਚ ਕਹਿ ਦੇਣਾ ਚਾਹੁੰਦੇ ਹਾਂ ਸੀਐਮ ਸਾਹਿਬ ਨੂੰ ਕਿ ਅਸੀਂ ਤਾੜਨਾ ਕਰਕੇ ਕਹਿਣਾ ਚਾਹੁੰਦੇ ਹਾਂ ਵੀ ਜੇ ਤੇ ਤੁਸੀਂ ਇਹ ਤੇ ਨੱਥ ਪਾਤੀ ਤਾਂ ਠੀਕ ਹੈ, ਨਹੀਂ ਤਾਂ ਫਿਰ ਪੰਜਾਬੀ ਆਪ ਉੱਠ ਕੇ ਨੱਥ ਪਾਉਣਗੇ ਤੇ ਜੋ ਮਾਹੌਲ ਬਣੇਗਾ ਪੰਜਾਬ ਦਾ, ਉਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ।
ਬੋਲੇ ਸੋ ਨਿਹਾਲ।
ਤੁਸੀਂ ਵੀਰ ਜੀ, ਤੁਸੀਂ ਵੀ ਅ, ਪਹੁੰਚੇ ਪਏ ਹੋ। ਇੱਕ ਹੈਵਾਨ ਨੇ ਉਹਨੇ ਇੰਨੀ ਮਾੜੀ ਘਟਨਾ ਕੀਤੀ ਹੈ, ਤਾਂ ਕਹਿ ਲਈਏ ਉਹਨੂੰ ਅ, ਫਾਂਸੀ ਤੋਂ ਵੀ ਅਲੱਗ ਜਿੱਦਾਂ ਤੜਪਾ ਤੜਪਾ ਕੇ ਮਾਰਨਾ ਚਾਹੀਦਾ, ਕੀ ਕਹਿਣਾ ਚਾਹੋਗੇ?
ਦੇਖੋ ਭਾਜੀ, ਜੋ ਵੀ ਉਹਨੇ ਕੀਤਾ, ਇਸ ਤੋਂ ਮਾੜਾ ਕੰਮ ਕਦੇ ਨਹੀਂ ਹੋ ਸਕਦਾ, ਠੀਕ ਹੈ ਜੀ। ਨਾ ਅਸੀਂ ਇਹਨੇ ਇਹਨੇ ਜੋ ਮਾੜਾ ਕੀਤਾ, ਬਹੁਤ ਗਲਤ ਕੀਤਾ। ਸਾਡੇ ਦਿਲ ਦੀ ਆਵਾਜ਼ ਤਾਂ ਇਹ ਆ ਵੀ ਇਹਦੀਆਂ ਲੱਤਾਂ ਬਾਹਾਂ ਵੱਢ ਕੇ ਇਹਨੂੰ ਇੱਥੇ ਚੌਂਕ 'ਚ ਲਟਕਾ ਦੇਵੇ, ਠੀਕ ਆ। ਜਿੰਨਾ ਚਿਰ ਮਰਦਾ ਨਹੀਂ, ਤੜਫੀ ਜਾਵੇ। ਜਿਹੜੇ ਇਹਦੇ ਨਾਲ ਦੇ ਆ, ਜਿਹੜੇ ਇੱਥੇ ਘੁੰਮਦੇ ਫਿਰਦੇ, ਉਹਨਾਂ ਨੂੰ ਦੇਖ ਕੇ ਸਾਫ ਕਹਾ ਵੀ ਲੂ ਕੰਡੇ ਖੜੋ ਵਿੱਚ ਐਦਾਂ ਕੀਤਾ ਦਾ ਮੁੜ ਕੇ ਸਾਡੇ ਨਾਲ ਵੀ ਆਹੀ ਕੁਝ ਹੋਊਗਾ, ਠੀਕ ਆ। ਬਾਕੀ ਅਸੀਂ ਭਾਜੀ ਸਿਰਫ ਪ੍ਰਸ਼ਾਸਨ ਤੋਂ ਉਸ ਮੁੰਡੇ ਦੀ, ਛੋਟੇ ਬੱਚੇ ਹਰਵੀਰ ਦੀ, ਉਹਨੂੰ ਇਨਸਾਫ ਦਿਵਾਉਣਾ ਚਾਹੁੰਦੇ ਆ, ਠੀਕ ਹੈ ਜੀ। ਤੇ ਅੱਜ ਜਿਹੜਾ candle march ਕੱਢਿਆ ਗਿਆ, ਉਹਦੀ ਆਤਮਾ ਦੀ ਸ਼ਾਂਤੀ ਲਈ ਕੱਢਿਆ ਗਿਆ। ਠੀਕ, ਸਾਡੀ ਸਿਰਫ ਪ੍ਰਸ਼ਾਸਨ ਤੋਂ ਇਹ ਮੰਗ, ਜਲਦ ਤੋਂ ਜਲਦ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਠੀਕ ਆ। ਬਸ ਸਾਡੀ ਇਹੀ ਅਪੀਲ ਆ ਜੀ।
ਚਲੋ, ਸੋ ਇਹ ਜਿਹੜੇ ਕਿ ਅ, ਲੋਕ ਨੇ ਵੱਖ-ਵੱਖ ਜਥੇਬੰਦੀਆਂ ਤੋਂ ਆਗੂ, ਯੂਥ, ਸਾਰੇ ਲੋਕ ਮੌਜੂਦ ਸੀ। ਅ, ਵਿਰੋਧ ਜਤਾਇਆ ਜਾ ਰਿਹਾ ਹੈ, ਜਿਨ੍ਹਾਂ ਦੇ ਵੱਲੋਂ ਤਾਂ candle march ਕੀਤਾ ਜਾ ਰਿਹਾ ਹੈ ਉਸ ਬੱਚੇ ਦੀ ਆਤਮਾ ਦੀ ਸ਼ਾਂਤੀ ਦੇ ਲਈ। ਸੋ ਮੰਗ ਵੀ ਇਹੀ ਰੱਖੀ ਜਾ ਰਹੀ ਹੈ ਕਿ ਉਸ ਮੁਜਰਮ ਨੂੰ ਤੜਪਾ ਤੜਪਾ ਕੇ ਮਾਰਨਾ ਚਾਹੀਦਾ ਹੈ, ਕਿ ਜਿਵੇਂ ਉਸ ਹੈਵਾਨ ਨੇ ਛੋਟੇ ਬੱਚੇ ਤੇ ਤਸ਼ੱਦਦ ਢਾਈ ਹੈ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ hoshiarpur news.
Inspiring innovation, G N A University. Inspiring.